ਲਓ ਜੀ, ਆਪਾਂ ਗੱਲ ਕਰਨ ਲੱਗੇ ਹਾਂ। ਕੱਲ੍ਹ ਤੁਹਾਡੀ ਸੇਵਾ ਦੇ ਵਿੱਚ ਆਪਾਂ ਗੀਤ ਪੇਸ਼ ਕੀਤਾ ਸੀਗਾ, ਨਸ਼ੇੜੀ ਪਤੀ ਅੜਬ ਜਨਾਨੀ। ਇਹ ਪਤੀ ਪਤਨੀ ਦਾ ਗੀਤ ਹੈ, ਕਵਿਤਾ ਹੀ ਇੱਕ ਤਰ੍ਹਾਂ ਦੀ। ਜਿਹੜਾ ਪਤੀ ਆ ਉਹ ਤਾਂ ਨਸ਼ੇੜੀ ਹੈ ਕਿ ਤੜਕੇ ਭੁੱਕੜ ਖਾਣਾ ਉਹਨੇ ਦੋ ਮੁੱਠੀਆਂ ਤੇ ਸਾਰਾ ਦਿਨ ਤਾਸ਼ ਖੇਡ ਕੇ, ਤੇ ਫਿਰ ਉਦੋਂ ਬਾਅਦ ਉਹਨੇ ਆਥਣੇ ਦਾਰੂ ਦਾ ਪੀਣਾ, ਕੰਮ ਕੋਈ ਕਰਨਾ ਨਹੀਂ। ਤਾਂ ਕਰਕੇ ਉਹਦੀ ਜਿਹੜੀ ਜਨਾਨੀ ਹੈ ਭਾਈ, ਉਹ ਅੜਬ ਹੋ ਗਈ ਵਿਚਾਰੀ। ਉਹ ਇਹੀ ਗੱਲ ਕਹਿੰਦੀ ਹੈ ਕਿ ਤੂੰ ਕੰਮ ਕਰਿਆ ਕਰ, ਤੇ ਜਿਹੜਾ ਆਪਣੇ ਮੈਂ ਮਾਂ ਬਣਨ ਵਾਲੀ ਹਾਂ, ਨਿਆਣਾ ਬੱਚਾ ਬੱਚਾ ਬੱਚੀ ਰੱਬ ਨੇ ਦੇਣਾ, ਤੇ ਉਹਨੂੰ ਫਿਰ ਕੌਣ ਪਾਲੂਗਾ? ਉਹਦੀ ਖਾਤਰ ਕੋਈ ਸਰਮਾਇਆ ਜੋੜ ਲਾ, ਸੌਖੇ ਪਾਲ ਲਾਂਗੇ। ਤੇ ਜੇ ਇਸੇ ਤਰ੍ਹਾਂ ਕੰਮ ਚੱਲੀ ਗਿਆ ਤਾਂ ਫਿਰ ਕੰਮ ਟੇਢਾ ਹੋ ਜਾਊਗਾ। ਸਾਰਾ ਦਿਨ ਵਿਹਲਾ ਬੈਠ ਕੇ ਤੂੰ ਖਾਂਦਾ ਰਹਿੰਦਾ ਭੁੱਕੜ ਤੇ ਦਾਰੂ ਪੀਂਦਾ ਤੇ ਸਾਰਾ ਦਿਨ ਤਾਸ਼ ਖੇਡੀ ਜਾਂਦਾ, ਕੰਮ ਕਰਿਆ ਕਰ। ਉਹ ਕੱਲ੍ਹ ਮੈਂ ਤੁਹਾਨੂੰ ਸੁਣਾਇਆ ਸੀਗਾ ਜੀ ਗੀਤ, ਤੇ ਉਹੀ ਉਹਦਾ ਅੱਜ ਦੂਜਾ ਭਾਗ ਹੈ, ਜਾਣੀ ਕਿ ਇਹਦੇ ਸੱਤ ਭਾਗ ਹੈ, ਮੰਨ ਕੇ ਚਲੋ। ਲੰਮੀ ਕਵਿਤਾ ਹੈ ਥੋੜ੍ਹੀ ਜਿਹੀ, ਪੂਰੀ ਜ਼ਿੰਦਗੀ ਦਾ ਮਸਲਾ ਹੈ ਇੱਕ ਜੋੜੇ ਦਾ, ਜਿਹੜਾ ਜੋੜਾ ਇਹ ਪਤੀ ਪਤਨੀ ਹੈ, ਕਿ ਜਿਹੜਾ ਪਤੀ ਆ ਉਹ ਨਸ਼ੇੜੀ ਹੈ ਤੇ ਪਤਨੀ ਫਿਰ ਅੜਬ ਬਹੁਤ ਹੈ। ਤਾਂ ਕਰਕੇ ਉਹਨਾਂ ਦਾ ਜ਼ਿੰਦਗੀ ਦਾ ਬਣਾਇਆ, ਕਿਸੇ ਦੇ ਘਰ ਦਾ ਨਹੀਂ ਬਣਾਇਆ, ਜੇ ਕੋਈ ਗੁੱਸਾ ਕਰੇ ਵੀ ਸਾਡਾ ਬਣਾਤਾ। ਇਹਦਾ ਲਿਖਾਰੀ ਨੇ ਮਨੋਂ ਬਣਾਉਣਾ ਹੁੰਦਾ ਤੇ ਹੁੰਦੀ ਗੱਲ ਦੁਨੀਆ ਦੀ ਹੈ। ਤੁਸੀਂ ਕਿਸੇ ਨੂੰ ਸੀਸ ਦੇ ਦਿਓ ਵੀ ਸ਼ਾਬਾਸ਼ ਜਿਉਂਦਾ ਰਿਹਾ ਤਾਂ ਵੀ ਲੋਕਾਂ ਦੇ ਢੁੱਕੂਗੀ, ਕੋਈ ਗਾਲ ਕੱਢ ਦਿਓ ਕਿਸੇ ਨੂੰ ਧੀ ਭੈਣ ਦੀ, ਉਹ ਵੀ ਲੋਕਾਂ ਦੇ ਢੁੱਕੂਗੀ। ਬਸ ਇਹੀ ਚੀਜ਼ ਹੁੰਦੀ ਹੈ। ਲਓ ਜੀ, ਅੱਜ ਤੁਹਾਨੂੰ ਉਹ ਸੁਣਾ ਰਹੇ ਹਾਂ ਦੂਜਾ ਭਾਗ, ਨਸ਼ੇੜੀ ਪਤੀ ਅੜਬ ਜਨਾਨੀ। ਇਹ ਲੋ ਸੁਣੋ ਗੀਤ। ਇਹ ਗੱਲ ਮੈਨੂੰ ਕਿਵੇਂ ਚੰਨਾ ਆਖਤੀ ਤੇ ਯਾਰ ਮੇਰੇ ਘਰੇ ਆਣਗੇ। ਰੋਟੀ ਸੱਜਰੀ ਤੂੰ ਉਹਨਾਂ ਨੂੰ ਪਕਾ ਦੀਂ ਤੇ ਸਾਰੇ ਰੋਟੀ ਇੱਥੇ ਖਾਣਗੇ। ਟਾਈਮ ਗਿਆਰਾਂ ਵਜੇ ਇਹ ਕੌਲੀ ਚੱਟ ਯਾਰ ਤੇਰੇ ਮੱਖਣਾ ਵੇ ਨਵਾਂ ਕੋਈ ਪੁਆੜਾ ਪਾਣਗੇ। ਟਾਈਮ ਗਿਆਰਾਂ ਵਜੇ ਕੰਜਰਾਂ ਦਾ ਆਉਣ ਦਾ ਤੇ ਇੱਕ ਵਜੇ ਘਰੋਂ ਜਾਣਗੇ। ਤੂੰ ਤਾਂ ਆਖ ਦਿੱਤਾ ਮੈਨੂੰ ਮੂੰਹ ਪਾੜ ਕੇ ਯਾਰਾਂ ਦੀ ਕਰ ਸੇਵਾ ਬੱਲੀਏ। ਮੇਰੇ ਯਾਰ ਜਿਹੜੇ ਤੈਥੋਂ ਮੈਨੂੰ ਪਿਆਰੇ, ਤੂੰ ਜਾਣਾ ਹੈ ਤਾਂ ਜਾ ਝੱਲੀਏ। ਤੇਰੇ ਵਰਗੀ ਤਾਂ ਘੰਟੇ ਵਿੱਚ ਆਜੂ ਕੋਈ ਵੱਡਾ ਨੀ ਪਹਾੜ ਬੱਲੀਏ।
ਤੇਰੇ ਬੋਲ ਮੇਰਾ ਸੀਨਾ ਲੈ ਗਏ ਚੀਰ ਕੇ, ਤੂੰ ਮਾੜੀ ਗੱਲ ਮੈਨੂੰ ਕਹਿਣਾ ਏ। ਤੇਰੇ ਯਾਰਾਂ ਨੂੰ ਖਵਾਵਾਂ ਕਿੱਥੋਂ ਰੋਟੀਆਂ, ਤੂੰ ਸਾਰਾ ਦਿਨ ਵਿਹਲਾ ਰਹਿਣਾ ਏ। ਖੇਤ ਬੰਨੇ ਨੀ ਤੂੰ ਜਾਂਦਾ ਮੇਰੇ ਢੋਲਣਾ, ਸੱਥਾਂ 'ਚ ਲੋਕਾਂ ਨਾਲ ਖਾਨਾ ਏ। ਸਿਆਣਾ ਆਖਦੇ ਨੇ ਲੋਕੀ ਉਹਨੂੰ ਚੰਨ ਵੇ, ਜੋ ਘਰੇ ਨੀ ਲਗਾੜੇ ਵਾੜਦਾ। ਜਿਹੜਾ ਬੰਦਾ ਰਹਿੰਦਾ ਚੁੱਲ੍ਹੇ ਵੱਲ ਝਾਕਦਾ, ਸਿਆਣਾ ਬੰਦਾ ਉਹਨੂੰ ਤਾੜਦਾ। ਤੂੰ ਤਾਂ ਮੱਲੋ ਮੱਲੀ ਸੱਦਦਾ ਵੇ ਕੰਜਰਾਂ ਨੂੰ, ਇਹਨਾਂ ਨੇ ਤੇਰਾ ਘਰ ਉਜਾੜਤਾ। ਪਤਾ ਲੱਗੂ ਤੈਨੂੰ ਉਦੋਂ ਚੰਨ ਮੱਖਣਾ, ਇਹਨਾਂ ਨੇ ਚੰਨ ਨਵਾਂ ਚਾੜਤਾ। ਮੇਰੇ ਯਾਰ ਭਾਵੇਂ ਆਉਣ ਅੱਧੀ ਰਾਤ ਨੂੰ, ਇਹ ਉਹਦਾ ਘਰ ਵਾਲਾ ਕਹਿੰਦਾ, ਕਹਿੰਦਾ ਮੇਰੇ ਯਾਰ ਭਾਵੇਂ ਅੱਧੀ ਰਾਤ ਨੂੰ ਆਉਣ ਤੇ ਰੋਟੀ ਤਾਂ ਫੜਾਉਣੀ ਪਊ, ਪਰ ਉਹਨਾਂ ਨੇ ਠੰਡੀ ਰੋਟੀ ਨਹੀਂ ਖਾਣੀ, ਸੱਜਰੀ ਪਕਾਉਣੀ ਪਊਗੀ, ਐਂ ਕਹਿੰਦਾ ਉਹ। ਗਾਂਹ ਵੇਖੋ ਉਹਦੇ ਘਰ ਵਾਲੀ ਕੀ ਆਖੂਗੀ। ਮੇਰੇ ਯਾਰ ਭਾਵੇਂ ਆਉਣ ਅੱਧੀ ਰਾਤ ਨੂੰ ਤੇ ਰੋਟੀ ਤਾਂ ਫੜਾਉਣੀ ਪਊ, ਰੋ ਠੰਡੀ ਰੋਟੀ ਨੀ ਉਹਨਾਂ ਨੇ ਖਾਣੀ ਤੇ ਸੱਜਰੀ ਪਕਾਉਣੀ ਪਊ। ਇਹ ਗੱਲ ਮੈਨੂੰ ਕਿਵੇਂ ਕਹਿਤੀ ਬੈਰੀਆ, ਮੇਰੇ ਕੀ ਉਹ ਸਾਲੇ ਲੱਗਦੇ। ਜਦੋਂ ਫੜ ਲਿਆ ਮੈਂ ਹੱਥ ਵਿੱਚ ਫੌੜਾ, ਤੂੰ ਫੇਰ ਵੇਖੀਂ ਕਿਵੇਂ ਭੱਜਦੇ। ਗੱਲ ਮੰਨ ਲੈਂਦਾ ਪਹਿਲਾਂ ਅਨਪੜ੍ਹ ਦੀ ਤੇ ਪੈਂਦੇ ਨਾ ਪੁਆੜੇ ਮੱਖਣਾ। ਰੁੱਖ ਚੱਟੇ ਹਰੇ ਹੁੰਦੇ ਨੀ ਮਲੰਗਾਂ ਦੇ ਵੇ ਜਿਹੜੇ ਘਰ ਉਜਾੜੇ ਮੱਖਣਾ। ਰੁੱਖ ਚੱਟੇ ਹਰੇ ਹੁੰਦੇ ਨੀ ਮਲੰਗਾਂ ਦੇ ਵੇ ਜਿਹੜੇ ਘਰ ਉਜਾੜੇ ਮੱਖਣਾ। ਜੇ ਤੂੰ ਮੰਨ ਲੈਂਦਾ ਗੱਲ ਅਨਪੜ੍ਹ ਦੀ, ਆਉਂਦੇ ਨਾ ਘਰੇ ਸਾਲੇ ਮੱਖਣਾ। ਲਓ ਜੀ, ਇੰਨਾ ਕੁਛ ਕਹਾ ਕੇ ਵੀ ਨਾ ਆਪਣੇ ਘਰ ਵਾਲੀ ਤੋਂ, ਤੇ ਐਡਾ ਬੇਸ਼ਰਮ ਹੈ, ਫੇਰ ਵੀ ਆਖੀ ਜਾਂਦਾ ਮੇਰੇ ਯਾਰ ਤਾਂ ਬਾਹਲੇ ਮੈਨੂੰ ਪਿਆਰੇ ਐ, ਤੂੰ ਰਹਿਣਾ ਰਹਿ ਭਾ, ਜਾਣਾ ਜਾ ਵੜਾ, ਤੇ ਮੇਰਾ ਤਾਂ ਨਹੀਂ ਇਹਦੇ ਬਿਨਾਂ ਸਰਦਾ। ਜਿੱਥੇ ਅਸੀਂ ਬਹਿੰਦੇ ਹਾਂ ਨਾ, ਮੈਨੂੰ ਸਭ ਤੋਂ ਪਹਿਲਾਂ ਗਲਾਸ ਪਊਏ ਦਾ ਪੈਗ ਮੈਨੂੰ ਪਾ ਕੇ ਦਿੰਦੇ ਆ। ਬਸ ਉਹ ਪੌਗੇ ਦਾ ਭੁੱਖਾ ਤੇ ਘਰੇ ਪਤਾ ਨਹੀਂ ਕਿਹੇ ਕਿਹੇ ਜਿਹੇ ਬੰਦੇ ਵਾੜੀ ਜਾਂਦਾ, ਤੇ ਤਾਂ ਕਰਕੇ ਉਹ ਅੱਕ ਗਈ ਵਿਚਾਰੀ ਉਹਦੇ ਘਰ ਵਾਲੀ। ਤੇ ਹੈ ਤਾਂ ਲੋਕਾਂ ਨੂੰ ਸਿੱਖਿਆ ਹੀ, ਮੈਂ ਤਾਂ ਕਵਿਤਾ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕਰੀ ਜਾਂਦਾ, ਕਿਸੇ ਦੀ ਗੱਲ ਨਹੀਂ ਇਹ, ਇਹ ਤਾਂ ਬਸ ਕਵਿਤਾ ਹੈ।
ਜੇ ਸਿਆਣੇ ਹੋ ਜਾਓ ਭਾਈ, ਐਰ ਗੈਰ ਬੰਦੇ ਨੂੰ ਐਵੇਂ ਤੁਰੇ ਜਾਂਦੇ ਉਹਨਾਂ ਯਾਰ ਬਣਾਇਆ ਕਰੋ, ਪਹਿਲਾਂ ਪਰਖੋ, ਉਦੋਂ ਬਾਅਦ ਉਹਦੇ ਨਾਲ ਜਿਹੜਾ ਹੈਗਾ ਵਰਤਾਵਾ ਕਰੋ। ਤੇ ਉਹ ਬਹੁਤ ਕਰਮਾਂ ਵਾਲੀ ਪਤਨੀ ਹੁੰਦੀ ਹੈ ਜਿਹੜੀ ਇੰਨੀਆਂ ਗੱਲਾਂ ਸੋਚਦੀ ਹੈ, ਤੇ ਇਹਨੂੰ ਅੜਬ ਨਾ ਆਖੋ, ਉਹ ਸਿਆਣੀ ਤੇ ਸੱਚੀ ਬੁੜੀ ਹੈ। ਤੇ ਤੁਸੀਂ ਗੀਤ ਕੱਲ੍ਹ ਵਾਲਾ ਵੀ ਬਹੁਤ ਸੁਣਿਆ, ਅੱਜ ਫੇਰ ਸੁਣਿਓ, ਸਵੇਰੇ ਫੇਰ ਸੁਣਾਊਂਗਾ। ਤੇ ਤੁਸੀਂ ਬਸ ਦੋ ਕੰਮ ਕਰਦਿਆ ਕਰੋ, ਤਿੰਨ ਜਿਹੜੇ ਤੁਹਾਨੂੰ ਦੱਸਿਆ ਬਈ, ਮੈਂ ਤੁਹਾਡੀ ਸੇਵਾ ਕਰੀ ਜਾਊਂਗਾ ਇਸੇ ਤਰ੍ਹਾਂ। ਤੇ ਤੁਸੀਂ ਸਬਸਕ੍ਰਾਈਬ ਕਰਦਿਆ ਕਰੋ ਤੇ ਲਾਈਕ ਕਰਕੇ ਤੇ ਨਾਲ ਤੁਸੀਂ ਮੇਰੀ ਵੀਡੀਓ ਹੈ ਜਿਹੜੀ ਸ਼ੇਅਰ ਕਰਦਿਆ ਕਰੋ ਅਗਾਂਹ ਵੱਧ ਤੋਂ ਵੱਧ। ਬਹੁਤ ਬਹੁਤ ਧੰਨਵਾਦ। ਤੇ ਅੱਜ ਤੁਸੀਂ ਇਹ ਗੀਤ ਸੁਣੋ, ਕੱਲ੍ਹ ਨੂੰ ਇਸੇ ਲੜੀ ਦਾ ਤੀਜਾ ਭਾਗ ਤੁਹਾਨੂੰ ਫੇਰ ਸੁਣਾਵਾਂਗੇ। ਬਹੁਤ ਬਹੁਤ ਧੰਨਵਾਦ।